ਦੋਸਤੋ, ਕੀ ਹਾਲ ਚਾਲ? ਠੀਕ ਠਾਕ, ਚੜ੍ਹਦੀ ਕਲਾ 'ਚ? ਉਮੀਦ ਕਰਦਾ ਸਾਰੇ ਮੇਰੇ ਵੀਰ ਭੈਣ ਭਰਾ ਚੜ੍ਹਦੀ ਕਲਾ 'ਚ ਹੋਣਗੇ। ਦੋਸਤੋ, ਗੱਲ ਕਰਦੇ ਆ, ਇੱਕ ਦੋ ਕੇਸ ਤੁਸੀਂ ਵੀ ਦੇਖੇ ਹੋਣੇ, ਮੈਂ ਵੀ ਦੇਖੇ ਆ, ਕਾਫੀ ਚਰਚਾ ਦੇ ਵਿੱਚ ਨੇ। ਸੋਸ਼ਲ ਮੀਡੀਆ ਤੇ, ਚੈਨਲਾਂ ਤੇ ਕਾਫੀ ਚਰਚਾ ਹੋ ਰਹੀ ਹੈ। ਚਰਚਾ ਕੀ ਹੋ ਰਹੀ ਹੈ ਕਿ ਇੱਕ ਲੜਕਾ ਔਰ ਇੱਕ ਲੜਕੀ ਦੋ ਫੜੇ ਗਏ। ਕਾਹਦੇ ਵਿੱਚ? ਪਾਕਿਸਤਾਨ ਨੂੰ ਕੋਈ ਖੁਫੀਆ ਜਾਣਕਾਰੀ ਜਾਂ ਖੁਫੀਆ ਰਿਪੋਰਟਾਂ ਦੇਣ ਦੇ ਸਬੰਧ ਦੇ ਵਿੱਚ, ਜਿਹਨੂੰ ਕਹਿੰਦੇ ਕਿ ਜਸੂਸੀ ਕਹਿੰਦੇ ਕਿ ਜਸੂਸੀ ਕਰ ਰਹੇ ਸੀ ਉਹ। ਸੁਣਨ ਚ ਆਇਆ ਕਿ ਉਹ ਲੜਕਾ ਪਾਕਿਸਤਾਨ ਸ਼ਾਇਦ ਨਨਕਾਣਾ ਸਾਹਿਬ ਜਾ ਕੇ ਆਇਆ ਪਰਿਵਾਰ ਦੇ ਨਾਲ, ਲੜਕੀ ਇੱਕ ਵਲੌਗਰ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪਹਿਲਾਂ ਗੱਲ ਇਹ ਕੀਤੀ ਜਾਣੀ ਚਾਹੀਦੀ ਹੈ ਕਿ ਕਿਸੇ ਨਾਲ ਨਜਾਇਜ਼ ਨਾ ਕਿਤੇ ਹੋ ਜੇ ਸ਼ੱਕ ਦੀ ਬਿਨਾਹ ਦੇ ਉੱਤੇ, ਕਿਉਂਕਿ ਇਹ ਕੋਈ ਛੋਟਾ ਮੋਟਾ ਕੇਸ ਨਹੀਂ ਹੈ ਦੇਸ਼ ਧਰੋਹ ਦਾ। ਸਾਰੀ ਜ਼ਿੰਦਗੀ ਗਲ ਜਾਂਦੀ ਹੈ ਅੰਦਰ ਜੇਲ੍ਹਾਂ ਦੇ ਵਿੱਚ। ਬਹੁਤ ਖਤਰਨਾਕ ਕੇਸ ਹੁੰਦਾ ਇਹ, ਥੋੜ੍ਹਾ ਬਹੁਤਾ ਨਹੀਂ। ਹੁਣ ਇਹ ਹੈ ਕਿਤੇ ਕਿਸੇ ਨਾਲ ਧੱਕਾ ਨਾ ਹੋ ਜੇ, ਗਰੀਬ ਮਾਰ ਨਾ ਹੋ ਜੇ। ਇਹਦੀ ਜਾਂਚ ਬਹੁਤ ਡੂੰਘਾਈ 'ਚ ਕਰਨੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਔਰ ਜਿਸ ਤੱਕ ਆਪਾਂ ਗੱਲ ਅਕਸਰ ਗੱਲ ਕਰਦੇ ਹਾਂ ਕਿ ਖੁਫੀਆ ਜਾਣਕਾਰੀ, ਜਿਹੜੀ ਗੱਲ ਆਉਂਦੀ ਹੈ ਖੁਫੀਆ ਜਾਣਕਾਰੀ, ਉਹ ਜਿਹੜੀ ਆ ਕਿਸੇ ਥਰੂ ਉੱਥੇ ਜਾ ਰਹੀ ਸੀ ਜਾਂ ਦੇ ਰਹੇ ਸੀਗੇ। ਹੁਣ ਇੱਕ ਆਮ 20 ਸਾਲ ਦੇ ਬੱਚੇ ਕੋਲ ਕਿਹੜੀ ਖੁਫੀਆ ਜਾਣਕਾਰੀ ਹੋ ਸਕਦੀ ਹੈ ਫੌਜ ਦੀ ਜਾਂ ਅੰਦਰੂਨੀ ਗੱਲਾਂ ਜਿਹੜੀਆਂ ਹੁੰਦੀਆਂ, ਇਹਨੂੰ ਕਹਿੰਦੇ ਆ ਕਿ ਉਹ ਅੰਦਰਲੀਆਂ ਗੱਲਾਂ, ਖੁਫੀਆ ਜਾਣਕਾਰੀ। ਖੁਫੀਆ ਜਾਣਕਾਰੀ ਇੱਕ ਆਮ ਲੜਕਾ, ਇੱਕ ਆਮ ਉਹ ਲੜਕੀ ਜਿਹੜੀ ਵਲੌਗ ਬਣਾਉਂਦੀ ਹੈ, ਪਾਕਿਸਤਾਨ ਵਿੱਚ ਜਾ ਕੇ ਆਈ ਆ, ਘੁੰਮਦੀ ਆ, ਜਗ੍ਹਾ ਜਗ੍ਹਾ ਜਾਂਦੀ ਹੈ, ਵਲੌਗ ਬਣਾਉਂਦੀ ਹੈ, ਪਾਉਂਦੀ ਹੈ। ਪਾਕਿਸਤਾਨ ਵੀ ਗਈ ਤੇ ਮੁੰਡਾ ਜਾ ਕੇ, ਇਹ ਗੱਲ ਕੋਈ ਸ਼ੱਕ ਨਹੀਂ ਹੈ, ਸੱਚ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਇੱਕ ਉਹ ਦੋ ਇਹ ਹੌਲੀ ਹੌਲੀ ਉਮਰ ਦੇ ਇੱਕ ਬੱਚਾ, ਇੱਕ ਮੁੰਡਾ ਜਾਂ ਕੁੜੀ ਹੈ, ਉਹ ਦੇਸ਼ ਦੀ ਅੰਦਰੂਨੀ ਕਿਹੜੀ ਗੱਲ ਆ ਜਿਹੜੀ ਉੱਥੇ ਜਾ ਕੇ ਕਰ ਸਕਦੇ ਆ ਜਾਂ ਦੱਸ ਸਕਦੇ ਆ? ਗੱਲ ਇਹ ਕਰਨ ਵਾਲੀ ਆ। ਹਾਂ, ਕੋਈ ਆਫਿਸਰ ਲਾਈਨ ਦਾ ਬੰਦਾ ਹੋਵੇ, ਕੋਈ ਸਰਕਾਰੀ ਦਰਬਾਰੇ ਕੋਈ ਲੱਗਾ ਹੋਵੇ, ਉਹ ਕਹਿ ਸਕਦੇ ਕੋਈ ਕੋਈ ਗੱਲਾਂ ਹੁੰਦੀਆਂ ਅੰਦਰ ਦੀਆਂ ਜਾਂ ਉਹ ਕਰ ਸਕਦਾ ਜਾਂ ਹੋ ਸਕਦਾ ਕੁਛ। ਮੁੰਡਾ ਪੜ੍ਹਦਾ ਤੇ ਉੱਤੇ ਪਰਚਾ ਦਰਜ ਹੋਇਆ। ਸੁਣਨ ਚ ਆਇਆ ਕਿ ਉਹਦਾ ਮੋਬਾਈਲ ਵਗੈਰਾ ਫੜਿਆ ਗਿਆ। ਉਹ ਮੋਬਾਈਲ ਤੇ ਪਹਿਲਾਂ ਫੜ ਲੈਂਦਾ ਕਿ ਮੋਬਾਈਲ 'ਚ ਕਾਫੀ ਕੁਝ ਦੇਖਣਾ ਹੁੰਦਾ ਉਹਨਾਂ ਨੇ, ਛਾਨਣਾ ਹੁੰਦਾ, ਛਾਣਬੀਣ ਕਰਨੀ ਹੁੰਦੀ ਆ, ਕਿਉਂਕਿ ਉਹ ਉਹਨਾਂ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਇੱਕ ਡਿਊਟੀ ਹੁੰਦੀ ਆ। ਪਰ ਦੇਖਣ ਵਾਲੀ ਗੱਲ ਹੈ ਕਿ ਇਹ ਛੋਟੀ ਉਮਰ ਦੇ ਜਿਹੜੇ ਦੋ, ਇੱਕ ਮੁੰਡਾ ਤੇ ਕੁੜੀ ਹੈ, ਕਿ ਵਾਕਿਆ ਹੀ ਉਹ ਕੋਈ ਜਾਣਕਾਰੀ ਪਾਕਿਸਤਾਨ ਦੇ ਸਕਦੇ ਸੀ ਜਾਂ ਦਿੱਤੀ ਹੋਵੇਗੀ ਕਿ ਜਾਂ ਸ਼ੱਕ ਦੀ ਬਿਨਾ ਤੇ ਦੋਵੇਂ ਫੜੇ ਗਏ ਆ। ਅਗਰ ਸ਼ੱਕ ਦੀ ਬਿਨਾ ਤੇ ਫੜੇ ਗਏ ਆ, ਕੁਛ ਵਿੱਚੋਂ ਨਹੀਂ ਮਿਲਦਾ, ਪਰਚਾ ਦਰਜ ਹੋ ਜਾਂਦਾ, ਮੁਕੱਦਮਾ ਦਰਜ ਹੋ ਜਾਂਦਾ, ਦੇਸ਼ ਧਰੋਹ ਦਾ ਬਹੁਤ ਮੁਸ਼ਕਲ ਦੋਵਾਂ ਵਾਸਤੇ ਖੜ੍ਹੀ ਹੋ ਸਕਦੀ। ਕਿਤੇ ਹੋ ਸਕਦਾ ਇਹਨਾਂ ਚੀਜ਼ਾਂ ਦਾ ਜਿਹੜੇ ਪਾਕਿਸਤਾਨ ਦੀ ਯਾਤਰਾ ਤੇ ਯਾਤਰੂ ਜਾਂਦੇ ਆ, ਖਾਸ ਕਰਕੇ ਪੰਜਾਬ ਦੇ ਸਿੱਖ, ਉਹਨਾਂ ਤੇ ਇਸ ਚੀਜ਼ ਦਾ ਅਸਰ ਪੈ ਸਕਦਾ, ਇੱਕ ਡਰ ਦਾ ਮਾਹੌਲ ਬਣ ਸਕਦਾ।
ਇਹ ਵੀ ਗੱਲਾਂ ਹੋ ਸਕਦੀਆਂ, ਇਹਨਾਂ ਗੱਲਾਂ ਨੂੰ ਨਕਾਰਿਆ ਨਹੀਂ ਜਾ ਸਕਦਾ। ਸੋ ਪਿਆਰੋ, ਤੁਹਾਡੀ ਇਸ ਸੰਬੰਧ ਕੀ ਰਾਏ ਆ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣੇ ਆ। ਧੰਨਵਾਦ ਪਿਆਰਿਓ।